ਹਾਲੇਲੂਇਆ। ਪਰਮੇਸ਼ਰ ਦਾ ਕਲਾਮ ਕਹਿੰਦਾ, ਦੁਸ਼ਟ ਆਪਣੇ ਰਾਹ ਨੂੰ ਕੀ ਕਰੇ? ਤਿਆਗੇ, ਬੁਰਿਆਰ ਆਪਣੇ ਖਿਆਲਾਂ ਨੂੰ। ਜੇ ਸਾਡੇ ਦਿਲ ਦੇ ਵਿੱਚ, ਸਾਡੀਆਂ ਸੋਚਾਂ ਦੇ ਵਿੱਚ, ਸਾਡੇ ਮਨ ਦੇ ਵਿੱਚ ਬੁਰੇ ਖਿਆਲ ਹੁੰਦੇ, ਪਰਮੇਸ਼ਰ ਕਹਿੰਦਾ ਤੁਸੀਂ ਆਪਣੇ ਖਿਆਲਾਂ ਨੂੰ ਕੀ ਕਰੋ? ਤਿਆਗ ਦਿਓ। ਹਾਲੇਲੂਇਆ। ਤੇ ਦੁਸ਼ਟ ਆਪਣੇ ਰਾਹਾਂ ਨੂੰ ਤਿਆਗੇ। ਉਹ ਰਾਹ ਕਿਹੜੇ ਨੇ? ਉਹ ਰਾਹ ਕਿਹੜੇ ਨੇ? ਉਹ ਰਾਹ ਉਹ ਨੇ ਜੋ ਅਸੀਂ ਪ੍ਰਭੂ ਦੇ ਵਿੱਚ ਆ ਜਾਂਦੇ ਆ, ਅਜੇ ਵੀ ਸਾਡਾ ਧਿਆਨ ਠੇਕੇ ਵੱਲ, ਆਪਾਂ ਉਸ ਰਾਹ ਨੂੰ ਚੱਲਦੇ ਹਾਂ। ਹਾਲੇਲੂਇਆ। ਅਜੇ ਵੀ ਸਾਡਾ ਰਾਹ ਕਿਹੜਾ? ਉਸੇ ਮੰਡਲੀ ਵੱਲ ਜਿੱਥੋਂ ਹੀ ਨਿਕਲੇ। ਹਾਲੇਲੂਇਆ। ਜਿੱਥੇ ਠੱਠਾ ਮਜ਼ਾਕ ਹੁੰਦਾ ਹੈ, ਜਿੱਥੇ ਘਟੀਆ ਮਜ਼ਾਕ ਕੀਤੇ ਜਾਂਦੇ ਖੜ ਕੇ ਮੋੜਾਂ ਤੇ, ਸਾਡਾ ਰਾਹ ਅਜੇ ਕਿੱਥੇ? ਉਹੀ। ਅਜੇ ਵੀ ਸਾਡਾ ਰਾਹ ਉਹੀ ਗਲਤ ਤੀਵੀਆਂ ਵੱਲ। ਹਾਲੇਲੂਇਆ। ਪਰਮੇਸ਼ਰ ਕੀ ਕਹਿੰਦਾ? ਆਂਦਾ ਦੁਸ਼ਟ ਆਪਣੇ ਰਾਹ ਨੂੰ ਤਿਆਗੇ ਤੇ ਬੁਰਿਆਰ ਆਪਣੇ ਖਿਆਲਾਂ ਨੂੰ, ਤੇ ਉਹ ਯਹੋਵਾ ਵੱਲ ਮੁੜੇ। ਕਿਹਦੇ ਵੱਲ ਮੁੜਨਾ ਹੈ? ਯਹੋਵਾ ਵੱਲ। ਆਂਦਾ ਯਹੋਵਾ ਵੱਲ ਮੁੜੇ ਤੇ ਉਹ ਉਸ ਤੇ ਰਹਿਮ ਕਰੇਗਾ। ਜਦੋਂ ਹੀ ਆਪਣੇ ਰਾਹਾਂ ਨੂੰ ਛੱਡ ਕੇ, ਉਹਨਾਂ ਨੂੰ ਤਿਆਗ ਕੇ ਯਹੋਵਾ ਦੇ ਵੱਲ ਮੁੜਾਂਗੇ, ਵਚਨ 'ਚ ਲਿਖਿਆ ਤੁਹਾਡੇ ਤੇ ਰਹਿਮ ਕਰੇਗਾ। ਪਰ ਜੇਕਰ ਸਾਡੇ ਰਾਹ ਉਹੀ ਆ, ਧਿਆਨ ਦੇ ਨਾਲ ਸੁਣਨਾ, ਜੇਕਰ ਸਾਡੇ ਰਾਹ ਉਹੀ ਆ, ਆਪਾਂ ਜਿਹੜੀਆਂ ਚੀਜ਼ਾਂ ਚੋਂ ਨਿਕਲੇ ਅਜੇ ਵੀ ਆਪਾਂ ਉਹੀ ਚੀਜ਼ਾਂ ਕਰਦੇ ਆ, ਫਿਰ ਯਹੋਵਾ ਦਾ ਰਹਿਮ ਸਾਡੇ।